ਮੌਤ ਦੇ ਮੂਵ ਵਿੱਚ ਫਸਿਆ ਬਲਵਿੰਦਰ ਸੰਤ ਸਿਜੀਵਾਲ ਦੇ ਯਤਨਾ ਸਦਕਾ ਪਰਤਿਆ ਵਾਪਸ 5 ਮਹੀਨੇ ਕਾ ਬੂਟੀ ਲਕੜਾਂ ਤੇ ਬਰਸਾਤ ਦਾ ਪਾਣੀ ਪੀ ਕੇ ਇਸਨੇ ਗੁਜ਼ਾਰਾ ਕੀਤਾ ਬਲਵਿੰਦਰ ਭਾਰਤ ਤੋਂ ਅਮਰੀਕਾ ਲਈ ਰਵਾਨਾ ਹੋਏ ਬਲਵਿੰਦਰ ਨੂੰ ਏਜੰਟਾਂ ਨੇ ਵੱਖ-ਵੱਖ ਦੇਸ਼ਾਂ ਤੋਂ ਲਿਜਾਣਦੇ ਹੋਏ ਕੋਲੰਬੀਆ ਦਾ ਵਿੱਚ ਡੌਂਕਰਾ ਹਵਾਲੇ ਕੀਤਾ ਰਾਜ ਮੈਂਬਰ ਸੰਤ ਸਿਜੀਵਾਲ ਨਾਲ ਮੁਲਾਕਾਤ ਕੀਤੀ ਔਰ ਆਪਣੀ ਹੱਡ ਬੀਤੀ ਸੁਣਾਈ ਵੇਖੋ ਇਹ ਪੂਰੀ ਰਿਪੋਰਟ ਸਤਿ ਸ਼੍ਰੀ ਅਕਾਲ ਸਾਰੇ ਜੀ ਮੇਰਾ ਨਾਮ ਬਲਵਿੰਦਰ ਸਿੰਘ ਹੈ ਮੈਂ ਪਿੰਡ ਬਾਜੀ ਤੋਂ ਆ ਤੇ ਕਪੂਰਥਾਲਾ ਜ਼ਿਲ੍ਹਾ ਮੇਰਾ ਮੈਂ ਗਿਆ ਸੀ ਅੱਜ ਤੋਂ ਮੈਨੂੰ ਪੂਰੇ ਹੋ ਗਏ ਮੈਨੂੰ 12 ਮਹੀਨੇ ਹੋ ਗਏ ਗਏ ਇਹਨੂੰ ਕੰਪਲੀਟ ਮੈਨੂੰ 12 ਮਹੀਨੇ ਹੋ ਹੀ ਆਏ ਕਿਸ ਤਰ੍ਹਾਂ ਦੇ ਨਾਲ ਗਏ ਸੀ ਮੈਂ ਇਥੋਂ ਦਿੱਲੀ ਦਿੱਲੀ ਤੋਂ ਬੰਬੇ ਗਿਆ ਸੀ ਬੰਬੇ ਤੋਂ ਮੈਂ ਗਿਆ ਸੀ ਐਮਸਡਮ ਨੀਦਰਲੈਂਡ ਉੱਥੋਂ ਫੇਰ ਮੇਰੀ ਫਲੈਟ ਚੱਲੀ ਉੱਥੋਂ ਮੈਂ ਸਿੱਧਾ ਗਿਆ ਸੂਰੀਨੇ ਮੰਗਿਆ ਸੂਰੀਨੇਮ ਤੋਂ ਗੁਆਨਾ ਗਿਆ ਫਿਰ ਉੱਥੋਂ ਬੱਤਗੜੇ ਜੰਗਲਪਾਰ ਕੀਤਾ ਅਮਾਜੋਨ ਜੰਗਲਪਾਰ ਕੀਤਾ ਵਾ ਅਮਾਜੋਨ ਜੰਗਲਪਾਰ ਕੀਤਾ ਬੱਤਗੜੇ ਮੈਂ ਕਿਹਨਾ ਮੇਰੇ ਨਾਲ ਇੱਕ ਮੁੰਡਾ ਹੋਰ ਸੀ ਮੇਰੇ ਨਾਲ ਦੇ ਪਿੰਡ ਦਾ ਸੀ ਗੁਰਪ੍ਰੀਤ ਸਿੰਘ ਤੇ ਉੱਥੋਂ ਗਿਆ ਫਿਰ ਐਂਟਰ ਹੋਏ ਬ੍ਰਾਜ਼ਿਲ ਬਾਰਡਰ ਕ੍ਰੋਸ ਕੀਤਾ ਬ੍ਰਾਜ਼ਿਲ ਦਾ ਬ੍ਰਾਜ਼ਿਲ ਚੋਂ ਫਿਰ ਰਹਿ ਸੱਤ-ਅੱਠ ਦਿਨ ਬ੍ਰਾਜ਼ਿਲ ਰਹਿਏ ਸੀ ਉੱਥੋਂ ਫਿਰ ਗਿਆ ਬਿਲੀਵੀਆ ਹਰੇਕ ਮਿਲ ਕੇ ਗਾੜੇ ਗਾੜ ਡਾ ਡਾ ਜਾ ਏਜੰਟ ਦੇ ਏਜੰਟ ਦੇ ਲਿੰਕ ਹੁੰਦੇ ਆ ਉੱਥੇ ਮਤਲਬ ਕਿ ਡੌਂਕਰਾਂ ਦੇ ਲਿੰਕ ਹੁੰਦੇ ਆ ਕਿ ਹਾਂ ਇੱਕ ਫੋਡ ਤੋਂ ਫੋਡ ਦਿਖਾ ਦਿੰਦੇ ਫੋਨ 'ਚ ਕਿ ਹਾਂ ਇਹ ਬੰਦਾ ਸਾਡਾ ਆਉਣ ਰਿਹਾ ਵਾ ਇਹਨੂੰ ਅੱਗੇ ਡ੍ਰੌਪ ਕਰਨਾ ਵਾ ਤੇ ਉਥੋਂ ਗਾਹੇ ਗਾ ਪਹੁੰਚਦੇ ਪਹੁੰਚਦੇ ਕਲੰਬੀਆ ਪਹੁੰਚ ਗਏ ਕਲੰਬੀਆ 'ਚ ਫਿਰ ਇੱਥੇ ਉੱਥੇ ਰਹਿ ਉੱਥੇ ਪਿੱਛੇ ਏਜੰਟ ਨੇ ਪੈਸੇ ਨਹੀਂ ਪਾਏ ਸੀ ਪਤਾ ਨਹੀਂ ਇਹਨਾਂ ਦਾ ਕੁਝ ਕੀ ਲਿੰਕ ਸੀ ਪਰ ਏਜੰਟ ਜਿੰਨੇ ਵੀ ਏਜੰਟ ਆ ਨਾ ਜਿੰਨੇ ਵੀ ਏਜੰਟ ਹੈਗੇ ਆ ਕਿ ਪਿੱਛੋਂ ਇਹਨਾਂ ਦੇ ਲਿੰਕ ਹੁੰਦਾ ਸਾਰੇ ਫਿਰ ਇੱਕ ਬੰਦੇ ਨਾਲ ਇਹਨਾਂ ਦਾ ਕਿ ਡੌਂਕਰ ਨੂੰ ਫੋਨ ਕਰ ਦਿੰਦੇ ਹਾਂ ਕਿ ਅਸੀਂ ਪੈਸੇ ਪਾਤੇ ਆ ਪੈਸੇ ਕਿੰਨੇ ਜਾਂਦੇ ਆ ਇਤੋਂ 1 ਲੱਖ 2 ਲੱਖ ਤੱਕ ਫੜ ਲਿਆ ਵਾ ਗਾ ਕਿੰਨੇ ਪਚਾਉਂਦੇ ਆ ਲੱਖ ਰੁਪਏ ਦੇ ਦਿੰਦੇਗਾ ਲੱਖ ਮਤਲਬ ਕਿ 2 ਲੱਖ ਦੇ ਦਿਆ ਕਰੋ ਤੇ ਗਾ ਲੱਖ ਪਚਾਉਂਦੇ ਆ ਕਿ ਅਗਰ ਡੌਂਕਰ ਫਿਰ ਸਭ ਕਹਿੰਦੇ ਕਿ ਹਾਂ ਉਹਨੇ ਪੈਸੇ ਲੋੜ ਨਹੀਂ ਸਾਨੂੰ ਹੋਰ ਚਾਹੀਦੇ ਪੈਸੇ ਫਿਰ ਹੋਰ ਦਬਾਣ ਕਰਦੇ ਪੈਸਿਆਂ ਦੀ ਇਹ ਚੱਕਰ ਚ ਬੰਦੇ ਆਪਣੇ ਕਾਫੀ ਮੁੰਡੇ ਫਸੇ ਪਏ ਆ ਮੈਂ ਉੱਥੇ ਕੋਲੰਬੀਆ ਦੇ ਵਿੱਚ ਤੁਸੀਂ ਰਹੇ ਹੋ ਮੈਂ ਕੋਲੰਬੀਆ 'ਚ 6 ਮਹੀਨੇ ਰਹਾ 6 ਮਹੀਨੇ 6 ਮਹੀਨੇ ਆ ਦੇ ਦਰਾਂ ਤੋਂ ਆ 6-7 ਮਹੀਨੇ ਹਾਂ ਕੋਲੰਬੀਆ ਦੇ ਵਿੱਚ ਜਦੋਂ ਤੁਹਾਨੂੰ ਲੇ ਕੇ ਜਾਂ ਮੈਨੂੰ ਇੱਕ ਏਜੰਟ ਇਹ ਡੌਂਕਰ ਨੇ ਮੈਨੂੰ ਚੇਂਜ ਕਰਤਾ ਮੈਨੂੰ ਹੋਰ ਦੂ ਇੱਕ ਸ਼ਹਿਰ ਸੀ ਉੱਥੇ ਸ਼ਹਿਰ ਤੋਂ ਬਾਹਰਲੇ ਸਾਡੇ ਘਰ ਸੀ ਉੱਥੇ ਉੱਥੇ ਚੱਲ ਗਏ ਸੀ ਦੇ ਉੱਥੇ ਕਾਫੀ ਮੁੰਡੇ ਸੀ ਪੰਜਾਬੀ ਤੇ ਉਹ ਮੁੰਡੇ ਫਿਰ ਗਾਂ ਚੱਲ ਗਏ ਉਹਨਾਂ ਦੇ ਏਜੰਟ ਨੇ ਗਾਂ ਪੇ ਤੁਨ ਨੂੰ ਤੇ ਕੁਝ ਮੁੰਡੇ ਰਿਪੋਰਟ ਹੋ ਗਏ ਉੱਥੋਂ ਵਾਪਸ ਆ ਗਏ ਸੀ ਪਨਾਮਾ ਤੋਂ ਕੁਝ ਅਮਰੀਕਾ ਤੋਂ ਰਿਪੋਰਟ ਆ ਕੇ ਆ ਗਏ ਸੀ ਤੇ ਮੈਨੇ ਇੱਕ ਹੋਰ ਏਜੰਟ ਨੇ ਜੇ ਮਤਲਬ ਇੱਕ ਡੌਂਕਰ ਨੇ ਹੋਰ ਕਿਸੇ ਹੋਰ ਰੂਪ ਚ ਲੈ ਗਏ ਮੈਨੂੰ ਕਿਤੇ ਕੀ ਕਹਿੰਦਾ ਤੁਨੂੰ ਚੱਲ ਤੈਨੂੰ ਹੋਰ ਮਤਲਬ ਕਿ ਤੂੰ ਸ਼ਿਫਟ ਕਰਨਾ ਵਾ ਤੇ ਉਤੋਂ ਫਿਰ ਇਹਨਾਂ ਮੈਨੂੰ ਮਾਫੀ ਨਹੀਂ ਚੁਕਾਤਾ ਹੀ ਮਾਫੀ ਆ ਜੇ ਡੌਂਕਰ ਨੇ ਆਪ ਕਹਿ ਕੇ ਸਾਰੇ ਇਕੱਠੇ ਸੀ ਸਾਰੇ ਇਹਨਾਂ ਦਾ ਇਹਨਾਂ ਮਾਫੀ ਚੁਕਾਤਾ ਹੀ ਮੈਨੂੰ ਮਾਫੀ ਆ ਨੇ ਤੇ 5-6 ਮਹੀਨੇ ਮੈਂ ਬੰਦ ਰਿਆ ਕਰੋ ਮੈਂ 5-6 ਮਹੀਨੇ ਰੱਖਿਆ ਉਹ ਰੂਮ ਜਮ ਮੇਰੋ ਤਾਂ ਫੋਨ ਹੀ ਖੋਲਿਆ ਸੀ ਮੇਰੋ ਪਾਸਪੋਰਟ ਵੇਰਾ ਸਭ ਕੁਝ ਹੋ ਗਿਆ ਸੀ ਮੇਰੋ ਰੋਟੀ ਪਾਣੀ ਕੁਛ ਨਹੀਂ ਰੋਟੀ ਪਾਣੀ ਬਸ ਇਦਾਂ ਹੀ ਆ ਕਿ ਗੰਦ ਦੇ ਨੇ ਖਾਣ ਬਹੁਤ ਗੰਦ ਖਾਣ ਨੂੰ ਮਿਲਦਾ ਸੀ ਉਹ ਆਪਾਂ ਖਾਂਦੇ ਨਹੀਂ ਸੀ ਕਦੇ ਤੇ ਸਾਡੇ ਜਿੱਦਾਂ ਕਿ ਪੈਸੇ ਦੇ ਕੇ ਬਾਹਰ ਉਹ ਕੇ ਬੰਦੇ ਡੌਂਗ ਨੌਕਰ ਨੂੰ ਪੈਸੇ ਦੇ ਕੇ ਇਹਨੂੰ ਉਹ ਤੋਂ ਵੀ 5 ਦੇ ਕੇ ਤੇ ਉਹਨੇ ਤੋ ਫੜਾ ਕੇ ਮਤਲਬ ਕਿ ਬਿਸਕਟ ਲੈ ਕੇ ਆਉਂਦੇ ਸੀ ਜਾਂ ਬਿਸਕਟ ਵੀ ਉਹ ਵੀ ਬਿਸਕਟ ਵੀ ਦਿੰਦੇ ਸੀ ਐਨੇ ਬਿਸਕਟ ਦਿੰਦੇ ਸੀ ਉਹ ਵੀ ਇੱਕ ਦਿਨ ਖਾਣਾ ਇੱਕ ਦਿਨ ਖਾਣਾ ਦੋ ਦਿਨ ਤਿੰਨ ਦਿਨ ਖਾਣਾ ਨਹੀਂ ਤੇ ਹੋਰ ਪੱਤੇ ਪੁੱਤੇ ਪਾਣੀ ਦੇ بارش ਦਾ ਪਾਣੀ ਬਹੁਤ ਪੀ ਛੱਡਿਆ ਇੱਥੇ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀ ਮੇਰੇ ਸਾਰੇ ਸਰੀਰ ਤੇ ਸਾਰਾ ਕੁਝ ਤੇ ਬਹੁਤ ਦਿਨ ਗੱਡੇ ਔਖੇ ਇੱਥੇ ਤੁਹਾਡੇ ਨਾਲ ਵੀ ਕੋਈ ਹੋਰ ਜਿਹਾ ਮੁੰਡਾ ਸੀ ਤੇ ਹੋਰ ਮੇਰੇ ਨਾਲ ਮੁੰਡੇ ਗਏ ਸੀ ਵੀਡੀਓ ਸਾਡੇ ਵੱਲੋਂ ਜਿਹੜੀ ਜਿਹੜੀ ਇੱਕ ਵੀਡੀਓ ਜਾਰੀ ਹੋਈ ਹੁੰਦੀ ਹੈ ਉਹਦੇ ਵਿੱਚ ਦੇਖਿਆ ਗਿਆ ਹੈ ਕਿ ਨੌਜਵਾਨਾਂ ਨੂੰ ਕਰੰਟ ਲਗਾਇਆ ਜਾਂਦਾ ਹੈ ਉਹਨਾਂ ਦੇ ਸਰੀਰ ਤੇ ਟੌਰਚਰ ਕਰਦੇ ਉਹਨਾਂ ਦੇ ਨਾਲ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਟੌਰਚਰ ਕਰਦੇ ਆ ਮੈਂਟਲ ਟੌਰਚਰ ਕਰਦੇ ਆ ਬੰਦੇ ਨੂੰ ਮਾਰਦੇ ਤੱਕ ਨਹੀਂ ਟੌਰਚਰ ਰੂ ਕਰਦੇ ਟੌਰਚਰ ਹੱਦ ਤੋਂ ਹੱਦੋਂ ਵੱਧ ਟੌਰਚਰ ਕਰਦੇ ਆ ਕਿ ਕਿ ਬੰਦਾ ਮਜਬੂਰ ਹੋ ਜਾਏ ਪੈਸੇ ਪਾਉਣ ਨੂੰ ਨੌਜਵਾਨਾਂ ਦੀ ਮੌਤ ਵੀ ਹੋਈ ਹੈ ਇਸ ਤਸ਼ੱਦਦ ਦੇ ਮੌਤ ਬਹੁਤ ਹੋਈ ਹੈ ਹਾਂ ਇੱਕ ਮੁੰਡਾ ਸੰਗਰੂਰ ਦਾ ਹੀ ਮੁੰਡਾ ਇੱਕ ਸੰਗਰੂਰ ਦਾ ਹੀ ਤੇ ਇੱਕ ਮੁੰਡਾ ਸੀ ਹਰਿਆਣੇ ਦਾ ਮੁੰਡਾ ਸੀ ਉਹ ਮੇਰੇ ਤੋਂ ਪਹਿਲਾਂ ਆਏ ਸੀ ਕਲੰਬਿਆ ਆਏ ਤੋਂ 1.5 ਸਾਲ ਹੋ ਗਏ ਅੱਜ 1.5 ਸਾਲ ਹੋ ਗਏ ਆ ਅੱਜ ਤੱਕ ਉਹਨਾਂ ਨੂੰ ਪਤਾ ਲੱਗਾ ਕਿੱਥੇ ਬੰਦੇ ਆ ਕਿੱਥੇ ਨਹੀਂ ਪੂਰੀ ਉਹਨਾਂ ਨੇ ਉਹਨਾਂ ਦੇ ਘਰ ਦੇ ਨੇ ਪੂਰਾ ਘਰ ਛੱਡਿਆ ਕਿ ਹਾ ਆ ਗਏ ਸਾਡੇ ਬੰਦੇ ਲੱਭ ਕੇ ਦਿਓ ਕਿੱਥੇ ਗਏ ਆ ਪਰ 1.5 ਸਾਲ ਹੋ ਗਏ ਬੰਦੇ ਉਹ ਗਾਇਬ ਆ ਮੇਰੇ ਮੇਰੇ ਜਨੇ ਨੌਜਵਾਨ ਸੀ ਮੇਰੇ ਜਨੇ ਉੱਚੇ ਲੰਮੇ ਸੀ ਮੁੰਡੇ ਤੇ 1.5 ਸਾਲ ਹੋ ਗਏ ਮੁੰਡੇ ਅੱਜ ਤੱਕ ਲੱਭੇ ਨਹੀਂ ਕਿੱਥੇ ਗਏ ਆ ਗਵਾਚੇ ਆ ਕਿ ਪਤਾ ਨਹੀਂ ਕਿੱਥੇ ਚੱਲ ਗਏ ਕਿੱਥੇ ਜਾ ਕੇ ਮਰ ਗਏ ਆ ਇਹ ਨਹੀਂ ਪਤਾ ਨਾ ਤੁਹਾਨੂੰ ਤਾਂ ਤੁਹਾਨੂੰ ਵੀ ਲੱਗਦਾ ਵਾ ਕਿ ਮੇਬੀ ਡੈਡੀ ਹੋ ਕੇ ਸਾ ਮੈਨੂੰ ਲੱਗਦਾ ਮਰ ਗਏ ਆ ਕਿਉਂਕਿ ਪੂਰੀ ਘਰ ਦੇ ਪੂਰੀ ਕੋਸ਼ਿਸ਼ ਕੀਤੀ ਲੱਭਣ ਦੀ ਪਰ ਨਹੀਂ ਲੱਭ ਡਾਂਕਰਾਂ ਦੇ ਵੱਲੋਂ ਕੀਤਾ ਜਾਂਦਾ ਸੀ ਇਦਾਂ ਦੀਆਂ ਚੀਜ਼ਾਂ ਜਦੋਂ ਡਾਂਕਰ ਕਰਦੇ ਆ ਕਰਦੇ ਆ ਕਰਦੇ ਆ ਕਾਰਨ ਕੀ ਉਹਦੇ ਪਿੱਛੇ ਉਹਦੇ ਪਿੱਛੇ ਕਾਰਨ ਇਹ ਆ ਕਿ ਇਹ ਕੁਝ ਏਜੰਟ ਮਾਰੇ ਹੁੰਦੇ ਆ ਇਹਨਾਂ ਨੂੰ ਫੋਨ ਕਰ ਦਿੰਦੇ ਆ ਹਾਂ ਕਿ ਨਾ ਵਿੱਚ ਮੈਨੂੰ ਘਰੋਂ ਪੈਸੇ ਨਹੀਂ ਮਿਲਣਗੇ ਬਈ ਘਰ ਦੇ ਪੈਸੇ ਦੇ ਦਿੰਦੇ ਆ ਇੱਕ ਹੁੰਦਾ ਲਾਲਚੰਦਾ ਕਿ ਹਾਂ ਸਾਨੂੰ ਅੱਜ 2 ਲੱਖ ਮਿਲਿਆ ਵਾ ਤੇ ਕੱਲ ਨੂੰ ਮੈਂ ਹੋਰ ਥੋੜੇ ਪੈਸੇ ਬਣਾ ਇੱਕ ਏਜੰਟ ਨੂੰ ਬਹੁਤ ਲਾਲਚੰਦਾ ਵਾ ਕਿ ਅੱਜ ਮੈਨੂੰ 3 ਲੱਖ ਮਿਲਿਆ ਮੈਂ ਥੋੜੇ ਹੋਰ ਪੈਸੇ ਮੈਂ ਇਹ ਕਾਰਨ ਹੁੰਦਾ ਕਿ ਸਾਡਾ ਜਿਹੜਾ ਏਜੰਟ ਸੀਗਾ ਉਹ ਉਹ ਰਹਿਣਾ ਵਾਲਾ ਇਹ ਅਮਰਤਪੁਰ ਦੇ ਹੀ ਦੋਨੋਂ ਦੋ ਅਮਰਤਪੁਰ ਦੇ ਏਜੰਟ ਸੀ ਦੋਨੋਂ ਹੀ ਕਾਰਵਾਈ ਵੀ ਹੋਈ ਉਸ ਏਜੰਟ ਦੇ ਉੱਤੇ ਜਾਂ ਤੁਹਾਡੇ ਪਰਿਵਾਰ ਦੇ ਵੱਲੋਂ ਹਾਂ ਕਾਰਵਾਈ ਹੋਈ ਹੈ ਜੇ ਕਾਰਵਾਈ ਕਰਨ ਦੇ ਆ ਜੇ ਹਾਂ ਕਰ ਰਹੇ ਹਾਂ ਕਾਰਵਾਈ ਜਾਰੀ ਰੱਖੀਏ ਕਾਰਵਾਈ ਕੋਈ ਕਪੂਰ ਥਲਾ ਦਾ ਜਿਵੇਂ ਤੁਸੀਂ ਕਪੂਰ ਥਲਾ ਦੇ ਨਾਲ ਸੰਬੰਧਤ ਹੋ ਨੌਜਵਾਨ ਕੋਈ ਕਪੂਰ ਥਲਾ ਦਾ ਹੋਰ ਵੀ ਤੁਹਾਡੇ ਨਾਲ ਸੀ ਉੱਥੇ ਹੈਗੇ ਸੀ ਮੁੰਡੇ ਕਾਫੀ ਮੁੰਡੇ ਕਈ ਰਿਪੋਰਟ ਹੋ ਕੇ ਵਾਪਸ ਆ ਗਏ ਕਈ ਮੁੰਡੇ ਉੱਥੇ ਹੈਗੇ ਹੋਰ ਵੀ ਹੈਗੇ ਮੁੰਡੇ ਜਿਹੜੇ ਅਜੇ ਵੀ ਹੈਗੇ ਮੁੰਡੇ ਹਾਂ ਆਫ ਦਾ ਕੈਮਰਾ ਜਿਵੇਂ ਤੁਸੀਂ ਪਹਿਲਾਂ ਦੱਸਿਆ ਕੋ ਕਾਲਾ ਹਾਂ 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 ਉਧਰ ਕੋਈ ਮੁੰਡੇ ਹੈਗੇ ਸੀ ਮੈਨੂੰ ਪਿੰਡ ਦਾ ਨਾਂ ਨਹੀਂ ਪਤਾ ਮੈਨੂੰ ਤੇ ਗੁਪਤਵਾਏ ਗੁਪਤਵਾ ਮੁੰਡੇ ਆਈ ਲੱਗਦਾ ਮੈਨੂੰ ਹੋਰ 2-3 ਮਹੀਨੇ ਬਾਅਦ ਹਾਈਲਾਈਟ ਹੋਣਗੇ ਮੁੰਡੇ ਸਾਰੇ ਕਿੰਨੇ ਕੁ ਨੌਜਵਾਨਾਂ ਤਦਾਦ ਕਿੰਨੇ ਕੁ ਨੌਜਵਾਨ ਹੈਗੇ ਨੇ ਉੱਥੇ ਜਿਹੜੇ ਹਰ ਇੱਕ ਕੰਟਰੀ ਫਸੇ ਹੋਏ ਮੁੰਡੇ ਗੁਆਟੇ ਵਾਲਾ ਫਸੇ ਆ ਮਕਸੀਕੋ ਫਸੇ ਮੁੰਡੇ ਹਰ ਇੱਕ ਕੋਈ ਉਮੀਦ ਦੀ ਆਸ ਹੈਗੀ ਉਹਨਾਂ ਦੇ ਅੱਗੇ ਜਾਣ ਦੀ ਜਾਂ ਕੁਝ ਮੁਸ਼ਕਲ ਹੀ ਆ ਤੁਸੀਂ ਕਿਦਾਂ ਡੋਂਕਰਾਂ ਦੇ ਜੰਗਲ ਚੋਂ ਨਿਕਲੇ ਪਹਿਲਾਂ ਮੈਨਾਂ ਭੱਜ ਕੇ ਨਿਕਲੇ ਆ ਸਰ ਕੀ ਗੱਲ ਤੁਹਾਨੂੰ ਕੁਛ ਨਹੀਂ ਮੈਨੂੰ ਪੈਸੀ ਡਿਮਾਂਡ ਕੀਤੀ ਮੈਨੂੰ 15000 ਡਾਲਰ ਦੀ ਤੇ ਫਿਰ ਉਹਨਾਂ ਦਾ ਮੈਂ 24 ਘੰਟੇ ਮੰਗੇ ਜੀ ਮੈਂ ਮੈਨੂੰ 24 ਘੰਟੇ ਦੇ ਦੋ ਜਾਂ ਦੋ ਦਿਨ ਦੇ ਦੋ ਮੈਨੂੰ ਮੈਂ ਤੁਹਾਨੂੰ ਪੈਸੇ ਘਰ ਉਪਾ ਦੇਣਾ ਵਾ ਤੇ ਸਵੇਰ ਦੇ 7:30 ਵਜੇ ਰਾਤ ਦੇ ਮੈਂ ਮੈਂ ਪਜਨਾਜ਼ ਹੀ ਬੰਦੇ ਤੋਂ ਤੇ 7:30 ਵਜੇ ਮੀਂਹ ਪੈਣ ਦੇ ਉੱਥੇ ਪਨਾਮਾ ਦੇ ਕੋਲ ਤੇ 7:30 ਵਜੇ ਫਿਰ ਮੈਂ ਤੋਂ ਛਾਲ ਮਾਰੀ ਫਿਰ ਮੈਂ ਜੰਗਲ ਤੋਂ ਭੱਜ ਗਿਆ ਬਾਹਰ ਰੋਡ ਤੇ ਖੜਿਆ ਮੈਂ ਰੋਡ ਤੇ ਆ ਕੇ ਮੈਨੂੰ ਸਪੈਨਿਸ਼ ਆਉਂਦੀ ਸੀ ਥੋੜੀ ਥੋੜੀ ਮੈਨੂੰ ਸਪੈਨਿਸ਼ ਆਉਂਦੀ ਸੀ ਮੈਨੂੰ ਤੇ ਉਹ ਬੰਦੇ ਮੇਰੇ ਹੱਥ ਕੀਤਾ ਮੈਂ ਉਹਨਾਂ ਸਪੈਨਿਸ਼ ਕਿਹਾ ਮੈਂ ਇੱਥੇ ਜਾਣਾ ਮੈਨੂੰ ਲੱਗਿਆ ਸ਼ਹਿਰ ਜਾਣਾ ਮੈਂ ਫਿਰ ਉਹ ਸ਼ਹਿਰ ਚ ਮੈਨੂੰ 10 ਕਿਲੋਮੀਟਰ ਦੂਰ ਸ਼ਹਿਰ ਚ ਉਹ ਜਿੱਥੇ ਕੰਮ ਕਰਦਾ ਸੀ ਉਹ ਵੀਰ ਤੇ ਉਹ ਵੇੜਾ ਭਾਉ ਕੰਮ ਕਰਨ ਨਹੀਂ ਉੱਥੇ ਤੇ ਉਹ ਜਿੱਥੇ ਕਹੋ ਕਿ ਮੈਨੂੰ ਕਹਿ ਦਿੰਦਾ ਕਿ ਜਿੱਥੇ ਤੋਂ ਮੈਂ ਕੰਮ ਕਰਦਾ ਉਸ ਰਾਹ ਮੈਨੂੰ ਛੱਡ ਦੇਣਾ ਵਾ ਜਿਹੜੇ ਵੀ ਬੰਦੇ ਨੇ ਤੁਹਾਡੀ ਮਤ ਕੀਤੀ ਉਹ ਪੰਜਾਬੀ ਨਹੀਂ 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 ਉਹ ਉਧਰਲਾ ਸਪੈਨੀ ਸੀ ਨਹੀਂ ਨਹੀਂ ਉਹ ਉੱਥੇ ਹੈ ਹੀ ਨਹੀਂ ਉੱਥੇ ਕਿਤੇ ਸਪੈਨੀ ਸੀ ਨਹੀਂ ਕੀ ਕਿਹਾ ਕਿ ਕਿਹਾ ਸੀ ਤੁਹਾਨੂੰ ਕਿ ਜੇ 15000 ਡਾਲਰ ਨਹੀਂ ਦੇਵਾਂਗੇ ਤਾਂ ਵੀ ਹੋਊਗਾ ਮਾਰ ਦੇਣਗੇ ਉਹ ਤਾਂ ਟੋਰਚੇ ਕਰਦੇ ਟੋਰਚਰ ਟੌਰਚਰ ਹਾਈ ਲੈਵਲ ਤੱਕ ਟੌਰਚਰ ਕਰਦੇ ਆ। ਹਥਿਆਰ ਵੀ, ਕਾਫੀ ਹੱਥਿਆਰ ਆ ਗਈ ਕੱਟਕ ਹਥਿਆਰ ਪਿਸਤੌਲ ਲੈਂਦੇ ਆ। ਮੇਰੇ ਸਾਹਮਣੇ ਨਾ ਮੈਗਜ਼ੀਨ ਖੋਪਾ ਕੇ ਮੈਗਜ਼ੀਨ ਪਾ ਕੇ ਇੱਕ ਇੱਕ ਕਲੀ ਕਲੀ ਗੋਲੀ ਵਿੱਚ ਪਾਏ ਕਹਿੰਦੇ ਤੈਨੂੰ ਇਹਦੇ ਨਾਲ ਡਾਉਣਾ ਵਾ। ਫਿਰ ਮੈਂ ਉਹਨਾਂ ਕਿਹਾ ਵਗਾ ਮੈਨੂੰ ਟੌਰਚਰ ਨਾ ਕਰੋ। ਮੈਨੂੰ ਨਿੱਕੇ ਜਿਹਾ ਮੈਨੂੰ ਮਾਰ ਦੋ ਮੈਨੂੰ। ਮੈਂ ਟੌਰਚਰ ਮੇਰੇ ਤੋਂ ਸਿਆ ਸੰਟ ਟੌਰਚ ਨਹੀਂ ਮੇਰੇ ਤੋਂ ਸਿਆ ਜਾਂਦਾ। ਪਰ ਉਹ ਕਹਿੰਦੇ ਤੈਨੂੰ ਮਾਰਨਾ ਨਹੀਂ। ਆਰ ਚੁੱਕੇ ਸੀ ਕਿ ਬਿਲਕੁਲ ਮੈਂ ਤਾਂ ਹਾਰ ਚੁੱਕਾ ਡੈੱਡ ਸੀ। ਮੈਂ ਡੈਡ ਹੋ ਗਿਆ ਪੂਰਾ ਕਿ ਰਾਸਤਾ ਰਾਸ ਆਸ ਪੂਰੀ ਖਤਮ ਹੋ ਚੁਗੀ ਮੇਰੇ ਜੇ એનર્ਜੀ 1% એનર્ਜੀ ਨਹੀਂ ਕਿ ਹਾਂ ਕਿ ਮੈਂ ਕਿ ਮੈਂ ਬਚਣਾ ਵੀ ਆ ਜਾਂ ਮੈਂ ਬਾਪਸ ਨਹੀਂ ਜਾਣਾ ਵਾ ਤੇ ਫਿਰ ਆਪਣੇ ਆਪ ਚ ਮੈਂ ਹਿੰਮਤ ਕੀਤੀ ਫਿਰ ਬਾਬਾ ਜੀ ਨਾਲ ਰਸਤਾ ਕਿਸ ਤਰ੍ਹਾਂ ਤੇ ਫਿਰ ਬਾਬਾ ਜੀ ਨਾਲ ਰਸਤਾ ਆ ਸੀ ਮੈਂ ਤੋਂ ਭੱਜ ਗਿਆ ਸੀ ਅੰਬੈਸੀ ਚ ਫਿਰ ਬਾਬਾ ਜੀ ਨਾਲ ਰਸਤਾ ਆ ਸੀ ਅੰਬੈਸੀ ਅੰਬੈਸੀ ਵਾਲੇ ਕੀਤਾ ਕਿ ਮੁੰਡਾ ਭੱਜ ਗਿਆ ਵਾ ਇਥੋਂ ਤੇ ਫਿਰ ਘਰ ਦੇ ਨੇ ਫਿਰ ਨਾਲ ਦੇ ਪਿੰਡ ਹੈਗੇ ਸੀ ਮੁੰਡੇ ਨਾਲ ਦੇ ਪਿੰਡ ਹੈਗੇ ਸੀ ਨਾਲ ਦੇ ਜਿਹੜੇ ਜਾਣਦੇ ਸੀ ਬਾਬਾ ਜੀ ਨੂੰ ਫਿਰ ਉਹਨੇ ਲਿੰਕ ਕੀਤਾ ਗਿਆਗੇ ਬਾਬਾ ਜੀ ਆਪਣਾ ਬੰਦਾ ਫਸਿਆ ਪਿਆ ਫਿਰ ਬਾਬੀ ਨੇ ਬਹੁਤ ਸਪੋਰਟ ਕੀਤੀ ਆਪਣੀ ਤੇ ਵਜਿਆ ਇਸ ਤਰੀਕੇ ਉਸ ਮੈਂ ਆ ਮੈਨੂੰ ਸਾਰਾ ਕੁਝ ਫਿਰ ਖਾਣ ਪੀਣ ਨੂੰ ਸਾਰਾ ਕੁਝ ਮਿਲਿਆ ਮੈਨੂੰ 6 ਮਹੀਨੇ ਬਾਅਦ ਪਹਿਲੀ ਵਾਰੀ ਮੈਂ ਪਾਣੀ ਪੀਤਾ ਸੀ ਮੇਰੇ ਲਈ ਉਹ ਅਮਰ ਤਸੀਰ ਲਈ ਉਹ 6 ਮਹੀਨੇ ਬਾਅਦ ਚੰਗਾ ਪਾਣੀ ਜਿਹੜਾ ਪੀਤਾ ਸੀ ਮੈਂ ਮੁਸ਼ਕਿਲ ਵੇਲੇ ਚੋਂ ਨਿਕਲੇ ਹਾਂ ਤੁਹਾਡੇ ਬਾਰੇ ਕੁਝ ਕਹਿਣਾ ਚਾਹੁੰਦੇ ਹਾਂ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਬਹੁਤ ਬਹੁਤ ਜਿੰਨਾ ਵੀ ਹੋ ਸਕੇ ਮੈਂ ਕਰਦਾ ਵਾਂ ਨਵੀਂ ਜ਼ਿੰਦਗੀ ਮਿਲ ਗਈ ਇੱਕ ਜਿਹਨੂੰ ਆਪਾਂ ਕਹਿ ਦਿੰਦੇ ਆ ਇੱਕ ਨਵਾਂ ਜਨਮ ਮਿਲਿਆ ਆਪਨੂੰ ਤੇ ਦੂਸਰਾ ਜਨਮ ਇੱਕ ਨਵਾਂ ਜਨਮ ਮਿਲਿਆ ਦੂਸਰਾ ਜਨਮ ਮਿਲਿਆ ਮੈਨੂੰ ਕਿ ਅੱਜ ਜੋ ਮੈਂ ਬਾਬਾ ਜੀ ਕੋਲ ਬੈਠਾ ਵਾ ਇੱਥੇ ਮੈਂ ਪਰ ਵਾਪਸੀ ਕਰਕੇ ਕਿਵੇਂ ਮਹਿਸੂਸ ਕਰ ਰਿਹਾ ਹਾਂ ਬਹੁਤ ਖੁਸ਼ ਹਾਂ ਮੈਂ ਇਹਨਾਂ ਨੂੰ ਲਾਤਾ ਦੀ ਗੱਲ ਕਰੀਏ ਘਰ ਵੀ ਵਿਗ ਗਿਆ ਜ਼ਮੀਨ ਵੀ ਵਿਗ ਗਈ ਤੁਹਾਡੇ ਮੋਤਾਜ ਲੇਕ ਇੱਕ ਹਾਂਜੀ ਹਾਂਜੀ ਹੁਣ ਉਸ ਏਜੰਟਾਂ ਦੇ ਖਿਲਾਫ ਕੋ ਕਾਰਵਾਈ ਹਾਂ ਕਾਰਵਾਈ ਕਰੇ ਜਾਰੀ ਕਰਕੇ ਆ ਜੀ ਬਾਬਾ ਜੀ ਕਹਿੰਦੇ ਜਾਰੀ ਕਰਵੀ ਰੱਖੀ ਆ ਜੀ ਦੇਖੋ ਹੁਣ ਇੱਕ ਤਾਂ ਘਰੋਂ ਫਰਾਰ ਆ ਬੰਦੇ ਉਹ ਅਜੇ ਤੱਕ ਹੱਥ ਨਹੀਂ ਆਏ ਆਉਣਗੇ ਜਦੋਂ ਕਰਾਂਗੇ ਕਰ ਵੀ ਜਦੋਂ ਘਰ ਤੇ ਸਭ ਕੁਝ ਕਬਜਾ ਕੀਤਾ ਅੱਗੇ ਦਾ ਹੁਣ ਕੀ ਸੋਚਿਆ ਤੁਸੀਂ ਕੀ ਭਵਿੱਖ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ ਕਿਉਂਕਿ ਵਿਦੇਸ਼ ਤੋਂ ਤੁਸੀਂ ਆ ਚੁੱਕੇ ਹੋ ਹਾਂਜੀ ਹਾਂਜੀ ਜਿਵੇਂ ਤੁਸੀਂ ਦੱਸਿਆ ਕਿ ਤੁਹਾਨੂੰ ਮਿਲਿਆ ਕਿ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਿਸ ਤਰ੍ਹਾਂ ਕਰੋਗੇ ਹੁਣ ਇੱਥੇ ਇੱਥੇ ਆਪਣਾ ਫਿਰ ਕੰਮ ਕਰ ਕੋਈ ਸਰਕਾਰੀ ਜੋਬ ਦਾ ਦੇਖਾਂਗੇ ਹੂੰ ਥੋੜੀ ਸਟੱਡੀ ਹੋਰ ਕਰ ਲਾਂਗੇ ਥੋੜੀ ਜਾਂ ਆਪਣਾ ਤੇ ਸਰਕਾਰੀ ਜੋਬ ਦਾ ਟਰਾਈ ਕਰਾਂਗੇ ਕੋਸ਼ਿਸ਼ ਕਰਾਂਗੇ ਇੱਥੇ ਕੰਮ ਕਰਨ ਦੀ ਅਜੇ ਵੀ ਬਹੁਤ ਸਾਰੇ ਨੌਜਵਾਨਾਂ ਦੇ ਮਨ ਹੈ ਹਾਂਜੀ ਬਹੁਤ ਮਨ ਹੈ ਨਾ ਪਰ ਮੈਂ ਹੀ ਸਾਰ ਨੂੰ ਸੁਨੇਹਾ ਚਾਹਣਾ ਚਾਹੁੰਦਾ ਵਾ ਕਿ ਸਹੀ ਤਰੀਕੇ ਚੱਲ ਜਾਓ ਮਨ ਦੇ ਵਿੱਚ ਅਜੇ ਵੀ ਹੈਗੀ ਹੋਣ ਨਹੀਂ ਕਿ ਕਿ ਸਹੀ ਤਰੀਕੇ ਨਾਲ ਵੀ ਚਾਹੇ ਮੇ ਚਲਾ ਜਾਓ ਨਹੀਂ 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 ਹੋਣ ਤਾਂ ਨਹੀਂ ਖਤਮ ਹੋ ਗਿਆ ਖਤਮ ਆ ਖਤਮ ਜਦੋਂ ਇੰਨਾ ਕੁਝ ਦੇਖ ਲਿਆ ਵਾ ਉਹਨਾਂ ਬਾਹਰ ਦਾ ਕੁਝ ਉਹ ਮਾਚੀ ਮਰ ਗਿਆ ਬਾਅਦ ਆ ਕਿ ਹੁਣ ਬਾਹਰ ਜਾਣੀ ਨਹੀਂ ਤੇ ਬਸ ਇਹੀ ਆ ਕਿ ਸਹੀ ਤਰੀਕੇ ਜਾਓ ਸਹੀ ਤਰੀਕੇ ਜਾਓ ਚੰਗੀ ਕੰਟਰੀ ਜਾਓਗੇ ਤੇ ਉਹ ਦੋ ਨੰਬਰ ਦੇ ਕਾਤੋਂ ਲੈਣਾ ਵਾ ਮੌਤ ਨੂੰ ਆਪਣੇ ਆਪ ਦੀ ਮੌਤ ਨੂੰ ਗੱਲ ਪਾਉਣਾ ਵਾ ਤਾਂ ਫਿਰ ਗਲਤ ਗਲਤੀ ਆ ਇੱਕ ਤਾਂ ਘਰ ਦੇ ਦੇ ਪੈਸੇ ਖਰਾਬ ਕਰਨੇ ਆ ਉੱਪਰੋਂ ਇੱਕ ਟਰਚਰ ਸਹਿਣਾ ਵਾ ਡੌਂਕਰਾਂ ਦਾ ਏਜੰਡਾ ਦਾ ਕਿ ਸਾਡੇ ਪੈਸੇ ਨਹੀਂ ਮਿਲੇ ਉਹ ਆ ਵਾ ਇਸ ਕਰਕੇ ਮੇਰਾ ਸਾਰਾ ਨੂੰ ਇਹੀ ਬੇਨਤੀ ਆ ਕਿ ਆਪਣਾ ਸਹੀ ਛੋਟੀ ਮੋੜੀ ਕੰਟਰੀ ਚੱਲ ਜੋ ਕਿਤੇ ਜਬਾਲ ਦੀ ਸੰ ਸਿਚੇ ਬਾਜ਼ ਦੇ ਯਤਨਾ ਸਦਕਾ ਵਤਨ ਵਾਪਸੀ ਹੋਈ ਹੈ ਅਜੋ ਨੌਜਵਾਨ ਤੋਂ ਗਰਗੋਰੀ ਦੀ ਧਰਤੀ ਦੇ ਪਹੁੰਚਿਆ ਗੱਲਬਾਤ ਕਰਦੇ ਆ ਸੰਜੀਤ ਜੀ ਵਾਲਜੀ ਦੇ ਨਾਲ ਤੇ ਜਾਣਦੇ ਆ ਪੂਰੇ ਮਾਮਲੇ ਬਾਰੇ ਬਾਬਾ ਜੀ ਇਹ ਕੋਣ ਨੌਜਵਾਨ ਹੈ ਕਿਥੋਂ ਰਹਿਣ ਵਾਲਾ ਹੈ ਤੇ ਕੀ ਪੂਰਾ ਕਿਹਨਾ ਗੱਲ ਮਾਜਰਾ ਹੈ ਇਹ ਬੜੀ ਦੁਖਦਾਈ ਗੱਲ ਆ ਕਿ ਜੋ ਕੁਛ ਦਿਨ ਪਹਿਲਾਂ ਇਹਨਾਂ ਦਾ ਪਰਿਵਾਰ ਇਹ ਪਿੰਡ ਬਾਜਾ ਤਰਵੰਡੀ ਚੌਧਰੀਆਂ ਦੇ ਕੋਲ ਕਪੂਰਸਲੇ ਦੇ ਵਿੱਚ ਪੈਂਦਾ ਇਹਦਾ ਨੌਜਵਾਨ ਦਾ ਨਾਮ ਬਲਵਿੰਦਰ ਸਿੰਘ ਉਹ ਇਹਨਾਂ ਦਾ ਪਰਿਵਾਰ ਇੱਥੇ ਆਇਆ ਸੀ ਕਿ ਸਾਡਾ ਬੱਚਾ ਜਿਹੜਾ ਹੈ ਉਹ ਕਲੰਬੀਆ 'ਚ ਫਸਿਆ ਹੋਇਆ ਤੇ ਉਹਨਾਂ ਨੇ ਸਾਰੀ ਉਹ ਵੀਡੀਓ ਵੀ ਦਿੱਤੀਆਂ ਸੀ ਅਸੀਂ ਤੁਹਾਨੂੰ ਵੀ ਉਹ ਸਾਰੀਆਂ ਵੀਡੀਓ ਦਿੱਤੀਆਂ ਸੀ ਇਹ ਤਕਰੀਬਨ ਜੁਲਾਈ ਦੇ ਵਿੱਚ ਪਿਛਲੇ ਸਾਲ ਇਸ ਹੋ ਗਿਆ ਤੇ ਤਕਰੀਬਨ ਇਹ ਸਾਰੀ ਕਹਾਣੀ ਤਾਂ ਤੁਹਾਨੂੰ ਆਪ ਦੱਸੂਗਾ ਕਿ 5 ਮਹੀਨੇ ਇਹਨੂੰ ਬੰਦ ਕਰਕੇ ਰੱਖਿਆ ਗਿਆ ਜੰਗਲਾਂ ਦੇ ਵਿੱਚ ਰੱਖਿਆ ਗਿਆ ਫਿਰ ਇਹ ਕਿਸੇ ਤਰ੍ਹਾਂ ਜਿਹੜਾ ਕੋਗੇ ਇਹਨੂੰ ਰੋਜ਼ਾਨਾ ਤਸੀਹੇ ਦਿੰਦੇ ਸੀ ਡਰਾਉਂਦੇ ਸੀ ਵੇ ਤੂੰ ਆਪਣੇ ਪਰਿਵਾਰ ਕੋ ਨੂੰ ਕਹਿ ਕੇ ਪੈਸੇ ਭੇਜ ਪਰ ਇਹ ਵਿਚਾਰਾ ਪੈਸੇ ਕਿੱਥੋਂ ਭੇਜਦਾ ਇਹ ਤਾਂ ਆਪਣੀ ਜਿਹੜੀ ਤਿੰਨ ਖੇਤ ਪੈਲੀ ਸੀਗੀ ਉਹ ਵੀ ਵੇਚ ਕੇ ਪਰ ਜਿਹੜਾ ਹੈ ਘਰ ਵੇਚ ਕੇ ਜਿਹੜਾ ਹੈ ਉਹਨਾਂ ਨੇ ਏਜੰਡਾ ਨੂੰ ਦਿੱਤਾ ਤੇ ਇਹਨਾਂ ਨੂੰ ਕਹਿ ਕੇ ਲਗਾਏ ਕਿ ਤੁਹਾਨੂੰ ਸਿੱਧਾ ਅਮਰੀਕਾ ਭੇਜਾਂਗੇ ਪਰ ਅਫਸੋਸ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਇਹਨੂੰ ਛੱਡ ਦਿੱਤਾ ਮੋਰਲੇ ਬੰਨੇ ਹੁਣ ਤੁਹਾਨੂੰ ਪਤਾ ਹੀ ਹੈ ਕਾफी ਸਖਦਾਈ ਹੈ ਸੋ ਉਹਨਾਂ ਨੇ ਇਨਾਂ ਦੇ ਉੱਤੇ ਇਹਦੇ ਇਕੱਲਾ ਨਹੀਂ ਇਹਦੇ ਹੋਰ ਵੀ ਇਹਨਾਂ ਨੇ ਦੱਸਿਆ ਕਿ ਕਾਫੀ ਬੱਚੇ ਆ ਜਿਹੜੇ ਉਸ ਏਰੀਆ ਦੇ ਵਿੱਚ ਉਹਨਾਂ ਏਜੰਟਾਂ ਦੀ ਚੁੰਗਲ ਦੇ ਵਿੱਚ ਆ ਜਿਨ੍ਹਾਂ ਨੂੰ ਜਿਹਦੇ ਵਿੱਚੋਂ ਇਹ ਭੱਜ ਕੇ ਆਇਆ ਸੋ ਇਹ ਗੁਰੂ ਨੇ ਕਿਰਪਾ ਕੀਤੀ ਹੈ ਮਿਹਰ ਕੀਤੀ ਹੈ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਵਾਪਸ ਆਇਆ ਤੇ ਗਰੀਬਨ ਤਿੰਨ ਜਿਹੜੀ ਹੈ ਆਪਣੀ ਜੁਲਾਈ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅੱਜ ਜਿਹੜਾ ਹੈ ਕੱਲ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਚੁੱਕਾ ਕੱਲ ਇਹਨੂੰ ਵਾਪਸ ਪਰਸੋਂ ਜਿਹੜੀ ਫਲੈਟ ਦਿੱਲੀ ਲੈ ਗਿਆਈ ਹੈ ਤੇ ਕੱਲ ਇਹ ਵਾਪਸ ਆ ਗਿਆ ਤੇ ਅੱਜ ਇਹ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਜਿਹੜੇ ਨੌਜਵਾਨ ਖਾਸ ਕਰਕੇ ਕਈ ਵਾਰ ਬਾਬਿਆਂ ਨੂੰ ਮਜਬੂਰ ਕਰਕੇ ਕਹਿੰਦੇ ਅੱਗੇ ਮੇਰੇ ਵਾਸਤੇ ਹੀ ਹੈ ਸਾਰਾ ਕੁਝ ਮੇਰੀ ਭੈਣ ਹੀ ਆ ਵੇਚ ਦਿਓ ਮੈਨੂੰ ਬਾਹਰ ਭੇਜ ਦਿਓ ਮੈਂ ਬਾਹਰ ਪਾਣਾ ਚਾਹੁੰਦਾ ਇਹ ਕੱਲਾ ਹੀ ਆ ਜਿਹੜਾ ਹੈਗਾ ਮਾ ਮਾਪ ਦਾ ਪੁੱਤਰ ਆ ਸੋ ਮਾ ਮਾਪ ਨੂੰ ਹੁੰਦਾ ਵੀ ਚਲੋ ਬੱਚੇ ਦੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ ਜਿਸ ਤਰ੍ਹਾਂ ਇਹ ਖੁਸ਼ ਰਹਿਣਾ ਚਾਹੁੰਦਾ ਸੋ ਉਹਨਾਂ ਦੀ ਜੋ ਵੀ ਉਹਨਾਂ ਕੋਲ ਪ੍ਰੋਪਰਟੀ ਹੋਵੇ ਸਾਰੀ ਜਿਹੜੀ ਹੈਗੀ ਹੈ ਏਜੰਟ ਨੇ ਲੈ ਲਈ ਤੇ ਅੱਜ ਜਿਹੜਾ ਹੈਗਾ ਸਾਲ ਤੋਂ ਬਾਅਦ ਅ ਜਿਹੜਾ ਹੈ ਬੱਚਾ ਆਪਣੇ ਪਰਿਵਾਰ ਦੇ ਨਾਲ ਮਿਲਿਆ ਜੋ ਪਰਿਵਾਰ ਦੀ ਹਾਲਤ ਬੜੀ ਮਾੜੀ ਆ ਉਸ ਦਿਨ ਤਾਂ ਦੇਖਿਆ ਨਹੀਂ ਸੀ ਜਾਂਦਾ ਪਰਿਵਾਰ ਦਾ ਹਾਲ ਜਦੋਂ ਉਹ ਉਹ ਵੀਡੀਓ ਜਿਹੜੀਆਂ ਉਹਨਾਂ ਨੇ ਇਸ ਪਰਿਵਾਰ ਨੂੰ ਭੇਜਿਆ ਕਿ ਚਾਹੁੰਦੇ ਸੀਗੇ ਕਿ ਹੋਰ ਪੈਸੇ ਭੇਜਦੇ ਪਰ ਇਹ ਪਰਿਵਾਰ ਕਿੱਥੋਂ ਭੇਜਦਾ ਅਜੇ ਜਿਹੜਾ ਹੈ ਅਸੀਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਬਾਹਰ ਜਾਣਾ ਦੀ ਸੜਕੇ ਜਾਓ ਕੋਈ ਨਹੀਂ ਰੋਕਦਾ ਇਥੋਂ ਕੋਈ ਕੰਮ ਸਿੱਖ ਕੇ ਜਾਓ ਜਿਹੜਾ ਹੈ ਇਥੋਂ ਕਿਸੇ ਜਿਹੜੇ ਹੈਗੇ ਬਾਹਰ ਕਿਸੇ ਨਾਲ ਜਿਹੜਾ ਟੈਕਨੀਕਲੀ ਜਿਹੜਾ ਹੈ ਵਰਕ ਪਰਮਿਟ ਲੈ ਕੇ ਜਾਓ ਜਾ ਸਿੱਧੇ ਤਰੀਕੇ ਦੇ ਨਾਲ ਹਰ ਮੁਲਕ ਦੇ ਵਿੱਚ ਤੁਸੀਂ ਜਾ ਸਕਦੇ ਆ ਹਰ ਮੁਲਕ ਦੇ ਵਿੱਚ ਜਿਹੜੇ ਹੈਗੀਆਂ ਉਹਨਾਂ ਦੀਆਂ ਫਾਰਮੈਲਟੀ ਆ ਜਿਹੜੀਆਂ ਪੂਰੀਆਂ ਕਰੋ ਨਾ ਕਿ ਇਸ ਤਰ੍ਹਾਂ ਘਰ ਉਜਾੜ ਕੇ ਪਰਿਵਾਰ ਨੂੰ ਦਾਤੇ ਲਾ ਕੇ ਫਿਰ ਇਸ ਤਰ੍ਹਾਂ ਉੱਥੇ ਜਿਹੜੇ ਹਾਲਾਤ ਆ ਉਹ ਤਾਂ ਇਹ ਦੱਸੂਗਾ ਵੀ ਕਿਸ ਤਰ੍ਹਾਂ ਦੇ ਹਾਲਾਤ ਆ ਸੋ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਕਿ ਜਿਹੜੀ ਕੋਲੰਬੀਆ ਦੇ ਵਿੱਚ ਸਾਡੀ ਇੰਡੀਆ ਨੰਵਾਸੀਆ ਵਿਦੇਸ਼ ਮੰਤਰਾਲਿਆ ਜਿਨ੍ਹਾਂ ਨੇ ਇਹ ਇਹਦੇ ਇਹਨੂੰ ਵਿਸ਼ਾਸ ਦਿੱਤਾ ਤੇ ਅੱਜ ਵਾਪਸ ਆਇਆ ਸੋ ਇਹਨਾਂ ਦੇ ਜਿਹੜੇ ਹੈਗੇ ਪਰਿਵਾਰ ਜਿਹੜਾ ਹੈਗਾ ਟਿਕਟ ਲਾਉਣ ਜੋ ਗਵਨਰਸ਼ ਉਹ ਵੀ ਅਸੀਂ ਸੰਗਤ ਨੂੰ ਬੇਨਤੀ ਕੀਤੀ ਕਿ ਇਹ ਟਿਕਟ ਭੇਜੀ ਤੇ ਵਾਪਸ ਆਪਣੇ ਪਰਿਵਾਰ ਤੇ ਆਇਆ ਸੋ ਅਸੀਂ ਬੇਨਤੀ ਕਰਾਂਗੇ ਕਿ ਇਹੋ ਜੇ ਜੋਖਮ ਨਾ ਲਓ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਾ ਭੇਜੋ ਤੇ ਬੱਚਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਮਾਪੇ ਦੇ ਇਹੋ ਜਿਹਾ ਪ੍ਰੈਸ਼ਰ ਨਾ ਪਾਓ ਜਦੋਂ ਬਾਅਦ ਦੇ ਵਿੱਚ ਕਰ ਵੀ ਤੁਹਾਡਾ ਉਜੜ ਜਾਵੇ ਮਾਪੇ ਵੀ ਰੋਂਦੇ ਫਿਰਨ ਇਹੋ ਜੀ ਕਮਾਈ ਤੋਂ ਇਹੋ ਜੇ ਵਿਦੇਸ਼ ਤੋਂ ਕੋਈ ਲਾਭ ਹੋਣ ਵਾਲਾ ਨਹੀਂ ਕਿਉਂਕਿ ਕੋਈ ਇੱਕ ਲੰਘ ਜਾਂਦਾ ਸੀ ਉਹਦੇ ਹਾਲ ਦੇਖਦੇ ਆ ਜਿਹੜੇ ਉੱਥੇ ਸੈਂਕੜੇ ਨੌਜਵਾਨ ਅੱਜ ਵੀ ਉੱਥੇ ਉਹਨਾਂ ਢੋਂਗਰਾਂ ਦੇ ਕੋਲ ਤਸੀਹੇ ਢਲ ਰਹੇ ਆ ਉਹਨਾਂ ਦੀ ਹਾਲਤ ਦੇਖ ਕੇ ਲੂੰ ਕੰਡੇ ਖੜੇ ਹੁੰਦੇ ਆ ਸੋ ਇਸ ਵਾਸਤੇ ਅਸੀਂ ਹੱਥ ਜੋੜ ਕੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਆ ਤੇ ਉਹਨਾਂ ਦੇ ਮਾਪੇ-ਮਾਪ ਨੂੰ ਵੀ ਬੇਨਤੀ ਕਰਦੇ ਆ ਕਿ ਜੇ ਬੱਚੇ ਇਹੋ ਜੀ ਜ਼ਿੱਦ ਕਰਦੇ ਆ ਤੇ ਨਾ ਭੇਜੋ ਕਿਉਂਕਿ ਐਸੇ ਜਿੰਨੇ ਪੈਸੇ ਇਹਨਾਂ ਨੇ ਜੈਂਡਰ ਨੂੰ ਦਿੱਤੇ ਆ ਉਹਨਾਂ ਦੇ ਨਾਲ ਪੂਰਾ ਪਰਿਵਾਰ ਵਧੀਆ ਰੋਟੀ ਖਾ ਸਕਦਾ ਸੀ ਤੇ ਕੋਈ ਕੰਮ ਸ਼ੁਰੂ ਕਰਕੇ ਉਹਦਾ ਲਾਹਾ ਲੈ ਸਕਦੇ ਸੀ ਪਰ ਅਫਸੋਸ ਹੈ ਕਿ ਸਾਡੀ ਇੱਕ ਬਾਹਰ ਜਾਣ ਦੀ ਹੋੜ ਜਿੱਥੇ ਆਪਣਾ ਜੀਵਨ ਖਤਰੇ ਵਿੱਚ ਪਾਉਂਦੀ ਹੈ ਉਸੇ ਪਰਿਵਾਰ ਨੂੰ ਦਰਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਰਿਹਾ ਇਹੋ ਜੀ ਵਿਦੇਸ਼ ਜਾਣ ਤੋਂ ਕਹਿੰਦੇ ਨਾ ਘਰੇ ਚੰਗੇ ਆ ਕਰਿਓ ਵਾਹਿਗੁਰੂ ਰੋਟੀ ਦੇ ਰਿਹਾ ਸੋ ਸਾਨੂੰ ਇਹ ਤੋਂ ਪਰਹੇਜ਼ ਕਰਨਾ ਚਾਹੀਦਾ ਜਾਣਾ ਜਾਓ ਜੀ ਸੜਕੇ ਜਾਓ ਪਰ ਸਹੀ ਤਰੀਕੇ ਨਾਲ ਜਾਓ ਇਹ ਸਾਡੀ ਬੇਨਤੀ ਹੈ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੁੱਪ ਆਫ ਇੰਸਟੀਟਿਊਟਸ